ਦੇਖੋ, ਦੇਸ਼ ਦੁਆਬਾ ਅਦਾਰਾ, ਦੇਸ਼ ਦੁਆਬਾ ਤੇ ਅੰਬੇਦਕਰ ਟਾਈਮਸ, ਇਹ ਦੋ ਵੀਕਲੀ, ਦੇਸ਼ ਦੁਆਬਾ ਪੰਜਾਬੀ ਤੇ ਅੰਬੇਦਕਰ ਟਾਈਮਸ ਇੰਗਲਿਸ਼, ਇਹ ਵੀਕਲੀ ਪ੍ਰੇਮ ਕੁਮਾਰ ਚੁੰਬਲ ਨੇ ਸ਼ੁਰੂ ਕੀਤੀਆਂ ਨੇ, ਜਿਹੜੀਆਂ ਕਿ ਆਪਣੇ ਦੂਜੇ ਦਹਾਕੇ ਨੂੰ ਪਹੁੰਚ ਗਈਆਂ। ਲਗਾਤਾਰ ਪਹਿਲਾਂ ਪ੍ਰਿੰਟ ਵਿੱਚ ਤੇ ਆਪਣੀ ਉਹ ਡਿਜੀਟਲ ਮੀਡੀਆ ਵਿੱਚ ਪੰਜਾਬ ਬਾਰੇ, ਸਮਾਜ ਦੀਆਂ ਵੱਖ-ਵੱਖ ਗਤੀਵਿਧੀਆਂ ਬਾਰੇ ਔਰ ਦੇਸ਼ ਵਿਦੇਸ਼ ਦੀਆਂ ਜਿਹੜੀਆਂ ਖਬਰਾਂ ਨੇ, ਉਹਨਾਂ ਦਾ ਨਿਚੋੜ ਕੱਢ ਕੇ ਇਹਨਾਂ ਦੇ ਲੇਖ, ਇਹਨਾਂ ਦੇ ਐਡੀਟੋਰੀਅਲ, ਸਪੈਸ਼ਲ ਤੌਰ ਦੇ ਉੱਤੇ ਇਨਵਾਈਟ ਕੀਤੇ ਆਰਟੀਕਲ ਉਹ ਪਬਲਿਸ਼ ਹੁੰਦੇ ਰਹਿੰਦੇ ਨੇ, ਜਿਹਦੇ ਨਾਲ ਦੇਸ਼ਾਂ 'ਚ ਬੈਠੇ ਡਾਇਸਪੋਰਾ, ਪੰਜਾਬੀ ਡਾਇਸਪੋਰਾ ਨੂੰ ਤਾਂ ਹੈ ਹੀ ਹੈ, ਲੇਕਿਨ ਵੱਖ-ਵੱਖ ਦੇਸ਼ਾਂ ਤੋਂ ਉੱਥੇ ਵਸ ਰਹੇ ਲੋਕਾਂ ਨੂੰ ਵੀ ਪੰਜਾਬ ਬਾਰੇ, ਭਾਰਤ ਬਾਰੇ, ਹਾਲਾਤਾਂ ਬਾਰੇ ਇਹਨਾਂ ਪੇਪਰਾਂ ਰਾਹੀਂ, ਖਾਸ ਤੌਰ ਤੇ ਅੰਬੇਦਕਰ ਟਾਈਮ ਅੰਗਰੇਜ਼ੀ ਅਤੇ ਪੰਜਾਬੀ ਭਾਸ਼ੀ ਵਾਸਤੇ ਦੇਸ਼ ਦੁਆਬਾ ਤੋਂ ਸੂਚਨਾ ਮਿਲਦੀ ਰਹਿੰਦੀ ਹੈ।
ਗਦਰੀ ਬਾਬਿਆਂ ਦੇ ਮੇਲੇ ਬਾਰੇ।
ਗਦਰੀ ਬਾਬਿਆਂ ਦੇ ਮੇਲੇ ਦੇ ਬਹੁਤ ਮਹੱਤਤਾ ਹੈ। ਇਹ 30, 31 ਤੇ ਪਹਿਲੀ, 30, 31 ਅਕਤੂਬਰ ਤੇ ਪਹਿਲੀ ਨਵੰਬਰ ਨੂੰ ਇਹ ਮੇਲਾ ਮਨਾਇਆ ਜਾਂਦਾ ਹੈ। ਇਹ ਮੇਲਾ ਜਿਹੜੀ ਗਦਰ ਲਹਿਰ ਉੱਠੀ ਸੀਗੀ 1913 ਚ, ਜਦੋਂ ਫਸਟ ਵਰਲਡ ਵਾਰ 1914 ਨੂੰ ਹੋਣੀ ਸੀ, ਤਾਂ ਗਦਰੀ ਬਾਬਿਆਂ ਨੇ ਇੱਥੇ ਉੱਧਰੋਂ ਬੀੜਾਂ ਘੱਤੀਆਂ। ਉੱਥੇ ਬੜੇ ਇਹਨਾਂ ਦੇ ਬਿਜ਼ਨਸ ਸਨ, ਸੈੱਟ ਹੋ ਗਏ ਸਨ, ਬੜਾ ਵਧੀਆ ਕੰਮ ਸੀ। ਜਿੱਦਾਂ ਕਿ ਹੋਲਟਨ ਫਾਰਮ ਵਰਗੇ, ਬਾਬਾ ਜਰਨੈਲ ਸਿੰਘ ਠੱਠੀਆਂ ਵਰਗੇ, ਬਾਬਾ ਭਗਰਾ ਸਾਹਿਬ ਵਰਗੇ, ਕਾਂਸ਼ੀ ਰਾਮ ਮਰੂਲੀ ਵਰਗੇ, ਮੰਗੂ ਰਾਮ ਮੁੱਗੋਵਾਲੀਆ ਔਰ ਬੇਹਦਰ ਸਾਹਿਬ ਵਰਗੇ, ਇਹਨਾਂ ਨੇ, ਕਰਤਾਰ ਸਿੰਘ ਸਰਾਭਾ ਜੀ, ਇਹਨਾਂ ਨੇ ਉੱਥੇ ਜਾ ਕੇ ਵਿੱਦਿਆ ਲਈ। ਮੇਰੇ ਪਿੰਡ ਤੋਂ ਬਾਬੂ ਹਰਨਾਮ ਸਿੰਘ ਜੀ, ਇਹ ਸਾਰਿਆਂ ਦਾ ਜਿਹੜਾ ਯੋਗਦਾਨ ਸੀਗਾ, ਇਹ ਸੀਗਾ ਉੱਥੇ ਜਦੋਂ ਗਏ ਕੈਨੇਡਾ ਵਿੱਚ, ਅਮਰੀਕਾ 'ਚ ਗਏ ਤਾਂ ਪੜ੍ਹਾਈਆਂ ਵਾਸਤੇ ਜਾਂ ਕੰਮਕਾਰ ਵਾਸਤੇ, ਪਰ ਉੱਥੇ ਜਾ ਕੇ ਜਦੋਂ ਇੱਕ ਗੁਲਾਮੀ ਦਾ ਅਹਿਸਾਸ ਹੋਇਆ ਪਹਿਲੀ ਵਾਰ ਕਿ ਇੱਥੇ ਲੋਕਾਂ ਜਿਹੜੇ ਨੇ, ਕਿਉਂਕਿ ਉੱਥੇ ਚਾਈਨੀਜ਼ ਲੋਕਾਂ ਨੂੰ, ਚੀਨੀਆਂ ਨੂੰ ਉਹ ਤੰਗੀਆਂ ਨਹੀਂ ਸੀ, ਕਿਉਂਕਿ ਚੀਨ ਆਜ਼ਾਦ ਮੁਲਕ ਸੀਗਾ। ਤੇ ਸਾਡੇ ਭਾਰਤੀਆਂ ਨੂੰ ਉਹ ਤੰਗੀਆਂ ਸੀਗੀਆਂ। ਉਹਨਾਂ ਨੇ ਸੋਚਿਆ ਕਿ ਇਸ ਬੇਇੱਜ਼ਤੀ ਨਾਲੋਂ ਬਿਹਤਰ ਹੈ ਕਿ ਸਭ ਕੁਝ ਛੱਡ ਕੇ ਭਾਰਤ ਜਾਈਏ, ਆਜ਼ਾਦੀ ਦੀ ਉੱਥੇ ਗੂੰਜ ਕਰੀਏ, ਉਹਦਾ ਆਜ਼ਾਦ ਹੋਈਏ, ਫਿਰ ਆਈਏ। ਇਹ ਮੇਲਾ ਉਹਨਾਂ ਗਦਰੀਆਂ ਦੀਆਂ ਸ਼ਹਾਦਤਾਂ ਨੂੰ ਸਮਰਪਿਤ ਹੈ।
ਸਰ, ਬਾਬੂ ਮੰਗੂ ਰਾਮ ਮੁੱਗੋਵਾਲੀਆ ਜੀ ਦਾ ਆਜ਼ਾਦੀ ਦੇ ਵਿੱਚ ਬਹੁਤ ਵੱਡਾ, ਗਦਰ ਲਹਿਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈਗਾ। ਤੁਸੀਂ ਉਹਨਾਂ ਬਾਰੇ ਲਿਟਰੇਚਰ ਵੀ ਬਹੁਤ ਲਿਖਿਆ, ਕਿਉਂਕਿ ਹੋਰ ਕਿਸੇ ਨੇ ਇੰਨਾ ਨਹੀਂ ਲਿਖਿਆ ਜਿੰਨਾ ਤੁਸੀਂ ਲਿਖਿਆ। ਕੀ ਕਹੋਗੇ?
ਬਾਬਾ ਮੰਗੂ ਰਾਮ ਮੁੱਗੋਵਾਲੀਆ 1909 ਦੇ ਵਿੱਚ ਅਮਰੀਕਾ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਸ਼ੁਰੂ ਸ਼ੁਰੂ 'ਚ ਜਿਹੜਾ ਕੰਮ ਕੀਤਾ, ਜੋ ਵੀ ਮਜ਼ਦੂਰੀ ਹੁੰਦੀ ਸੀ ਉੱਥੇ ਜਾ ਕੇ, ਉਹਨਾਂ ਦਾ ਜਦੋਂ ਇਹ ਲਹਿਰ ਉੱਠੀ ਆ, ਉਦੋਂ ਤੋਂ ਹੀ ਇਸ ਲਹਿਰ ਦੇ ਨਾਲ ਜਿਹੜਾ ਸਾਥ ਹੋ ਗਿਆ। ਜਦੋਂ ਇਸ ਲਹਿਰ ਨੇ ਇਸ ਪਾਸੇ ਨੂੰ ਬੀੜਾਂ ਘੱਤੀਆਂ ਤਾਂ ਉੱਥੋਂ ਉਹਨਾਂ ਨੇ ਵੈਪਨ ਲੈ ਕੇ ਭਾਰਤ ਨੂੰ ਆਉਣਾ ਸੀ। ਉਹ ਪੰਜ ਬੰਦਿਆਂ ਦੀ ਡਿਊਟੀ ਲੱਗੀ ਸੀ, ਉਹਨਾਂ ਵਿੱਚ ਮੰਗੂ ਰਾਮ ਮੁੱਗੋਵਾਲੀਆ ਇੱਕ ਸਨ। ਇਹ ਅਸੀਂ ਕਹਿ ਸਕਦੇ ਹਾਂ ਕਿ ਉਹ ਗਦਰ ਲਹਿਰ ਦੇ ਫਾਊਂਡਰ ਮੈਂਬਰਾਂ ਚੋਂ ਸਨ। ਮਨੀਲਾ 'ਚ ਬਹੁਤ ਸਮੇਂ ਰਹੇ, ਉਹਨਾਂ ਨੂੰ ਫਾਂਸੀ ਵੀ ਹੋ ਗਈ ਸੀ ਉਹਨਾਂ ਪੰਜਾਂ ਦੇ ਨਾਲ। ਜਰਮਨ ਦੇ ਜਿਹੜੇ ਬੰਦੇ ਸਨ, ਉਹਨਾਂ ਨੂੰ ਬਚਾਇਆ ਸੀਗਾ। ਲੇਕਿਨ ਕਿਸੇ ਤਰੀਕੇ ਨਾਲ ਬਚ ਕੇ ਜਦੋਂ 1925 ਵਿੱਚ, 25 ਵਿੱਚ ਆਪਣੇ ਪਿੰਡ ਮੁੱਗੋਵਾਲ ਪਹੁੰਚੇ ਆ, ਉਹ ਦੇਖਿਆ ਕਿ ਜਿਹੜੇ ਹਾਲਾਤ 1909 'ਚ ਸਨ, ਉਹੀ ਹਾਲਾਤ ਹੋਣਗੇ, ਕੋਈ ਚੇਂਜ ਨਹੀਂ ਆਈ। ਤਾਂ ਮਾਰਕ ਡੁਲਡਨਸਮੀਅਰ ਆਪਣੀ ਕਿਤਾਬ 'ਚ ਲਿਖਦੇ ਨੇ, ਇਹਨਾਂ ਨੇ ਲਾਲਾ ਲਾਜਪਤ ਰਾਏ ਨੂੰ ਲਿਖਿਆ ਕਿ ਆਜ਼ਾਦੀ ਦੀ ਲੜਾਈ ਤਾਂ ਹੈ ਅੰਗਰੇਜ਼ਾਂ ਤੋਂ, ਜਿਹੜੀ ਦੂਸਰੀ ਸਮਾਜਿਕ ਆਜ਼ਾਦੀ ਆ, ਉਹ ਵੀ ਹੋਣੀ ਚਾਹੀਦੀ ਆ, ਕਿ ਜੇ ਤੁਸੀਂ ਮੈਨੂੰ ਇਜਾਜ਼ਤ ਦੇਵੋ ਤਾਂ ਮੈਂ ਇਹ ਮੂਵਮੈਂਟ ਸ਼ੁਰੂ ਕਰਾਂ। ਇਹਨਾਂ ਨੇ ਆਦਿ ਧਰਮ ਨਾਂ ਦੀ ਮੂਵਮੈਂਟ ਸ਼ੁਰੂ ਕੀਤੀ, ਜਿਹਦਾ ਇੱਕ ਬਹੁਤ ਵੱਡਾ ਯੋਗਦਾਨ ਸੀ, ਜਿੱਥੇ ਸਾਰੇ ਪਛੜੀਆਂ ਹੋਈਆਂ ਜਾਤਾਂ, ਲੋਐਸਟ ਆਫ the ਲੋ, ਉਹਨਾਂ ਨੂੰ ਇਕੱਠੇ ਕਰਕੇ ਇਹ ਕਿਹਾ ਕਿ ਸਾਨੂੰ ਵਿੱਦਿਆ ਦਾ ਅਧਿਕਾਰ ਚਾਹੀਦਾ, ਸਾਨੂੰ ਸਮਾਜ ਦੀਆਂ ਜਿਹੜੀਆਂ ਆਰਥਿਕ ਸੰਸਥਾਵਾਂ ਨੇ ਉਹਨਾਂ 'ਚ ਸ਼ਮੂਲੀਅਤ ਚਾਹੀਦੀ ਆ, ਸਾਡਾ ਜ਼ਮੀਨ ਦੇ ਵਿੱਚ ਵੀ ਹੱਕ ਹੋਣਾ ਚਾਹੀਦਾ, ਸਾਨੂੰ ਬਾਇੱਜ਼ਤ ਸਾਨੂੰ ਰਹਿਣ ਦਾ ਹੱਕ ਮਿਲੇ। ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਬੜੇ ਇੱਕ ਤਰੀਕੇ ਦੇ ਨਾਲ ਇੱਕ ਵੱਖਰਾ ਧਰਮ ਦੀ ਪਰਮਿਸ਼ਨ ਲਈ ਕਿ ਨਾ ਅਸੀਂ ਹਿੰਦੂ ਹਾਂ, ਨਾ ਮੁਸਲਮਾਨ ਹੈ, ਨਾ ਸਿੱਖ ਹੈ, ਨਾ ਈਸਾਈ ਆ, ਸਾਡਾ ਕੋਈ ਧਰਮ ਨਹੀਂ ਹੋਰ ਨਹੀਂ, ਅਸੀਂ ਤਾਂ ਆਦੀ ਹਾਂ, ਆਦੀ ਬਸ਼ਿੰਦੇ ਹਾਂ, ਸਾਡਾ ਆਦੀ ਧਰਮ ਹੈ। ਅੰਗਰੇਜ਼ਾਂ ਨੇ ਇਹਨਾਂ ਨੂੰ 1931 ਵਿੱਚ ਆਦੀ ਧਰਮ ਦੀ ਵੱਖਰੀ ਦੇ ਦਿੱਤੀ, ਤਾਂ ਉਹਦੇ 'ਚ ਇਹਨਾਂ ਨੇ ਤਕਰੀਬਨ 5 ਲੱਖ ਲੋਕਾਂ ਨੇ ਉਹਦੇ 'ਚ ਆਪਣੇ ਆਪ ਨੂੰ ਅੰਕਿਤ ਕਰਵਾਇਆ। ਫਿਰ ਇਹਨਾਂ ਨੇ 1936-37 ਦੀ ਇਲੈਕਸ਼ਨਾਂ ਵੀ ਲੜੀਆਂ, ਅੱਠ ਸੀਟਾਂ ਸੀਗੀਆਂ, ਉਹਨਾਂ 'ਚੋਂ ਸੱਤ ਜਿੱਤ ਲਈਆਂ। ਲੇਕਿਨ ਸੀਟਾਂ ਜਿੱਤਣ ਤੋਂ ਬਾਅਦ ਇਹਨਾਂ ਦਾ ਹੋਰ ਹੌਸਲਾ ਵਧਿਆ। 1947 ਦੇ ਵਿੱਚ ਜਿਹੜਾ ਇਲੈਕਸ਼ਨ ਹੋਇਆ, ਉਹਦੇ ਵਿੱਚ ਵੀ ਬਾਬੂ ਮੰਗੂ ਰਾਮ ਮੁੱਗੋਵਾਲੀਆ ਖੁਦ ਜਿੱਤੇ ਹੁਸ਼ਿਆਰਪੁਰ ਤੋਂ। ਤੇ ਇਹ ਜਿਹੜਾ ਯੋਗਦਾਨ ਸੀ ਇਹਨਾਂ ਦਾ, ਉਹ ਸੀਗਾ ਕਿ ਛੂਤ ਛਾਤ ਨੂੰ, ਛੂਆਛਾਤ ਨੂੰ ਖਤਮ ਕਰਨਾ ਤੇ ਸਮਾਜ ਵਿੱਚ ਇਹਨਾਂ ਲੋਕਾਂ ਨੂੰ ਬਰਾਬਰ ਦਾ ਅਧਿਕਾਰ ਦਿਵਾਉਣਾ, ਜਿਹਦੀ ਕਿ ਹਜੇ ਵੀ ਘਾਲਣਾ ਘਾਲੀ ਜਾ ਰਹੀ ਹੈ, ਹਜੇ ਵੀ ਕੋਸ਼ਿਸ਼ ਹੋ ਰਹੀ ਹੈ। ਬਾਬੂ ਮੰਗੂ ਰਾਮ ਮੁੱਗੋਵਾਲੀਆ ਨੇ ਡਾਕਟਰ BR Ambedkar ਦਾ ਬਹੁਤ ਸਾਥ ਦਿੱਤਾ। ਜਦੋਂ ਗੋਲ ਮੇਜ਼ ਕਾਨਫਰੰਸ ਹੋਈ, ਪੰਜਾਬ ਤੋਂ ਬਹੁਤ ਸਾਰੀਆਂ ਇੱਥੋਂ ਤਾਰਾਂ ਭੇਜੀਆਂ ਕਿ ਸਾਡਾ ਨੇਤਾ ਇਹ ਆ, ਮਹਾਤਮਾ ਗਾਂਧੀ ਨਹੀਂ ਹੈਗਾ। ਕਾਂਸ਼ੀ ਰਾਮ ਜੀ ਉਹਨਾਂ ਨੇ ਵੀ, ਬਾਬੂ ਕਾਂਸ਼ੀ ਰਾਮ ਨੇ ਵੀ ਆ ਕੇ ਜਦੋਂ ਹੁਸ਼ਿਆਰਪੁਰ ਵਿੱਚ ਰੈਲੀ ਕੀਤੀ, ਉਹਨਾਂ ਨੇ ਕਿਹਾ ਕਿ ਜਿਹੜੀ ਬਹੁਜਨ ਸਮਾਜ ਪਾਰਟੀ ਆ, ਉਹ ਆਜ਼ਾਦ ਧਰਮ ਉਹਦੀਆਂ ਅੱਖਾਂ ਨੇ, ਉਹਦੇ ਕੰਨ ਨੇ, ਉਹਦਾ ਦਿਮਾਗ ਹੈ। ਇਸ ਕਰਕੇ ਬਾਬੂ ਮੰਗੂ ਰਾਮ ਮੁੱਗੋਵਾਲੀਆ ਦਾ ਦਲਿਤ ਚੇਤਨਾ 'ਚ, ਦਲਿਤ ਉਥਾਨ 'ਚ ਬਹੁਤ ਹੀ ਕੰਸਟਰਕਟਿਵ ਕੰਟਰੀਬਿਊਸ਼ਨ ਹੈ।
Thank you.
ਤੇ ਅੰਬੇਦਕਰ ਟਾਈਮ ਦੇਸ਼ ਦੁਆਬਾ ਉਹਨਾਂ ਸਾਰੀਆਂ ਲਿਖਤਾਂ ਨੂੰ, ਸਾਰੇ ਵਾਕਿਆਂ ਨੂੰ ਬਾਰ-ਬਾਰ ਆਪਣੇ ਪੇਪਰਾਂ ਰਾਹੀਂ ਲੋਕਾਂ ਤੱਕ ਪਹੁੰਚਾ ਰਿਹਾ ਹੈ।
ਇੱਕ ਹੋਰ ਨਿੱਕਾ ਜਿਹਾ ਸਵਾਲ ਆਖਰੀ, ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦਿਓਗੇ? ਕਿਉਂਕਿ ਅੱਜ ਕੱਲ੍ਹ ਡਿਜੀਟਲ ਯੁੱਗ ਬਹੁਤ ਵੱਧ ਗਿਆ ਹੈਗਾ, ਸਟੱਡੀ, ਐਜੂਕੇਸ਼ਨ, ਉਹਨੂੰ ਲੈ ਕੇ ਤੁਸੀਂ ਕੀ ਕਹੋਗੇ?
ਅਸੀਂ ਅੱਜ ਚੰਡੀਗੜ੍ਹ ਤੋਂ ਆ ਰਹੇ ਸੀ, ਮੇਰੇ ਨਾਲ ਪ੍ਰੋਫੈਸਰ ਡਾਕਟਰ ਪਰਮਿੰਦਰ ਸੋਢੀ ਨੇ, ਇਹ ਬੜੇ ਸਾਹਿਤਕਾਰ ਨੇ, ਅਸੀਂ ਉਹ ਗੱਲਾਂ ਕਰਦੇ ਆ ਰਹੇ ਸੀ ਵੀ ਸਾਡੇ ਬੱਚੇ ਬਾਹਰ ਜਾ ਰਹੇ ਨੇ, ਵਿਦੇਸ਼ਾਂ 'ਚ ਜਾ ਰਹੇ ਨੇ। ਹੁਣ ਉੱਥੋਂ ਪਤਾ ਲੱਗ ਰਿਹਾ ਕਿ ਵਿਦੇਸ਼ਾਂ ਦੇ ਵਿੱਚ ਕੰਮਕਾਰ ਘਟ ਰਿਹਾ ਹੈਗਾ। ਪਹਿਲਾਂ ਸਾਡੇ ਬੱਚੇ ਸਾਊਦੀ ਅਰੇਬੀਆ, ਦੁਬਈ, ਉਸ ਤੋਂ ਪਹਿਲਾਂ ਈਰਾਨ, ਇਰਾਕ ਵੀ ਜਾਂਦੇ ਰਹੇ, ਫਿਰ ਉਹ ਸਿੰਗਾਪੁਰ, ਇਸ ਦੇਸ਼ਾਂ 'ਚ ਗਏ, ਇੰਗਲੈਂਡ 'ਚ ਗਏ। ਹੁਣ ਹਾਲਾਤ ਇਹ ਬਣ ਰਹੇ ਆ, ਅਰਬਾਂ 'ਚ ਉੱਦਾਂ ਦਾ ਰੁਜ਼ਗਾਰ ਨਹੀਂ ਰਿਹਾ, ਯੂਰਪ 'ਚ ਵੀ ਹਾਲਾਤ ਖਰਾਬ ਹੋ ਰਹੇ ਨੇ। ਹੁਣ ਇਹ ਸਾਡੇ ਬੱਚਿਆਂ ਦਾ ਕੀ ਬਣੇਗਾ? ਇੱਥੇ ਆ ਕੇ ਸਾਡੇ ਕੋਲ ਉੱਦਾਂ ਦੀਆਂ ਨੌਕਰੀਆਂ ਨਹੀਂ ਰਹੀਆਂ। ਇਸ ਲਈ ਇੱਕ ਗੱਲ ਤਾਂ ਹੈ ਕਿ ਸਭ ਤੋਂ ਪਹਿਲਾਂ ਵਿੱਦਿਆ ਦੇ ਨਾਲ ਨਾਲ ਜਿਹੜੀ ਸਕਿਲਡ ਵਿੱਦਿਆ ਹੈਗੀ ਆ, ਜਿਹੜੀ ਦਸਤਕਾਰੀ ਹੈਗੀ ਆ, ਉਹ ਹੋਣੀ ਚਾਹੀਦੀ।
ਪ੍ਰੈਕਟੀਕਲ।
ਤੇ ਦੂਜਾ ਜਿਹੜਾ ਇਹ ਫ੍ਰੀ ਮੰਡੀ ਦਾ, ਫ੍ਰੀ ਮਾਰਕੀਟ ਦਾ ਇੱਕ ਦੌਰ ਚੱਲ ਰਿਹਾ ਕਿ ਓਵਰਨਾਈਟ ਅਮੀਰ ਬਣ ਜਾਣਾ, ਸਾਡੇ ਬਜ਼ੁਰਗਾਂ ਨੇ ਹੌਲੀ ਹੌਲੀ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ।
Step by
ਇਹ ਜਿਹੜਾ ਸਿਸਟਮ ਆ, ਜਿੱਥੇ ਕਿ ਚੇਤਨ ਹੋ ਕੇ, ਸੋਚ ਕੇ, ਅਫਵਾਹਾਂ ਮਗਰ ਨਾ ਲੱਗ ਕੇ, ਆਪਣੀ ਵਿੱਦਿਆ ਨੂੰ ਲੈ ਕੇ, ਵਿੱਦਿਆ ਬੜੀ ਮਹਿੰਗੀ ਹੋ ਗਈ ਆ। ਸਾਰੇ ਬੰਦੇ ਪ੍ਰਾਈਵੇਟ ਯੂਨੀਵਰਸਿਟੀਆਂ 'ਚ, ਪ੍ਰਾਈਵੇਟ ਕਾਲਜਾਂ 'ਚ, ਪ੍ਰਾਈਵੇਟ ਸਕੂਲਾਂ 'ਚ ਜਾ ਰਹੇ ਨੇ। ਇਹ ਸੋਚ ਰਹੇ ਨੇ ਸ਼ਾਇਦ ਉੱਥੇ ਬੜੀ ਤਕੜੀ ਨੌਕਰੀ ਮਿਲ ਜਾਣੀ ਆ। ਪਹਿਲਾਂ ਤਾਂ ਜਿਹੜੀ ਵਿੱਦਿਆ ਹੁੰਦੀ ਸੀਗੀ, ਤੁਸੀਂ ਛੋਟੀ ਮੋਟੀ ਫੀਸ ਨਾਲ 10ਵੀਂ, 12ਵੀਂ, BA, MA ਕਰ ਲੈਂਦੇ ਸੀਗੇ, MSc ਕਰ ਲੈਂਦੇ ਸੀਗੇ, ਡਿਗਰੀ ਕਰ ਲੈਂਦੇ ਸੀਗੇ। ਹੁਣ ਤਾਂ ਸਕੂਲਾਂ 'ਚ ਲੱਖਾਂ ਰੁਪਈਏ ਲੱਗ ਜਾਂਦੇ ਨੇ। ਇਸ ਕਰਕੇ ਜ਼ਰੂਰੀ ਹੈ ਕਿ ਜਿਹੜੀ ਵਿੱਦਿਆ ਹੈ, ਇਹਨੂੰ ਜੂਆ ਨਾ ਬਣਾ ਕੇ, ਜਿੱਦਾਂ ਕਿ ਫ੍ਰੀ ਮਾਰਕੀਟ ਇਕਨੋਮੀ ਬਣਾ ਰਹੀ ਆ, ਇਹਨੂੰ ਇੱਕ ਆਪਣੀ ਸਮਝ ਦਾ ਸਾਧਨ ਬਣਾ ਕੇ ਵਿਦਿਆਰਥੀਆਂ ਨੂੰ ਸੁਚੇਤ ਕਰਨਾ ਚਾਹੀਦਾ। ਇਹਦੇ 'ਚ ਮਾਪਿਆਂ ਦਾ,
ਦੇਸ਼ ਦਾ,
ਟੀਚਰਾਂ ਦਾ, ਮਾਸਟਰਾਂ ਦਾ, ਲੈਕਚਰਾਰਾਂ ਦਾ, ਪ੍ਰੋਫੈਸਰਾਂ ਦਾ, ਉਹ ਸੱਜਣਾਂ ਦਾ। ਐਜੂਕੇਸ਼ਨ ਜਿਹੜੀ ਹੈ ਉਹ ਇਕੱਲੀ ਸਕੂਲ ਦਾ ਨਹੀਂ, ਜਦ ਤੱਕ ਪੂਰਾ ਸਮਾਜ ਇਸ ਪਾਸੇ ਨੂੰ ਆਪਣਾ ਧਿਆਨ ਨਹੀਂ ਦਊਗਾ, ਇਹ ਵਿੱਦਿਆ ਜਿਹੜੀ ਪੂਰੀ ਆ, ਜਿਹੜਾ ਇਹਦਾ ਸਾਨੂੰ ਲਾਭ ਨਹੀਂ ਹੋ ਪਾਵੇਗਾ।
Thank you.